ਅੱਜ ਇਕੱਤੀ ਮਾਰਚ ਆ ਬਾਈ ਜੀ। ਦਾਰੂ ਪੀਣ ਵਾਲਿਆਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਪੰਦਰਾਂ ਦਿਨ ਵੀ ਇਕੱਤੀ ਮਾਰਚ ਆਉਣ ਵਾਲੀ ਹੈ, ਇਕੱਤੀ ਮਾਰਚ ਆਉਣ ਵਾਲੀ ਹੈ। ਤੇ ਪਰ ਇਕੱਤੀ ਮਾਰਚ ਨੂੰ ਠੇਕੇ ਬਦਲਦੇ ਹੁੰਦੇ ਸੀ, ਪਰਚੀਆਂ ਪੈਂਦੀਆਂ ਸੀ। ਹੁਣ ਕੋਈ ਠੇਕੇ ਨਹੀਂ ਬਦਲਦੇ, ਕੋਈ ਪਰਚੀਆਂ ਨਹੀਂ ਪੈਂਦੀਆਂ। ਜਿਹਦੀ ਸਰਕਾਰ ਆ, ਸਭ ਕੁਝ ਉਸੇ ਦੀ ਹੁੰਦਾ। ਸਰਕਾਰ ਦੇ ਵਿੱਚ ਆਪਦੀ 'ਚ ਕੁਛ ਕਰੀ ਜਾਓ, ਪਰ ਲੋਕ ਜ਼ਰੂਰ ਸਿਆਣੇ ਹੋ ਗਏ। ਪਹਿਲਾਂ ਦਾਰੂ ਪੀਂਦੇ ਸੀ ਤੇ ਲੋਟਬੰਡੀ ਵਾਲਿਆਂ ਵਾਂਗੂ ਲਾਈਨ ਲੱਗੀ ਪਈ ਹੁੰਦੀ ਸੀ ਦਾਰੂ ਵਾਲਿਆਂ ਦੀ ਵੀ ਸਸਤੀ ਹੋ ਗਈ, ਸਸਤੀ ਹੋ ਗਈ। ਆਹ ਰੇਟ ਲਿਸਟ ਲੱਗੀ ਹੋਈ ਹੈ ਇੰਗਲਿਸ਼ ਦਾਰੂ ਦੀ ਤੇ ਦੇਸੀ ਦਾਰੂ ਦੀ ਸਾਰੀ, ਤੇ ਇੱਕ ਵੀ ਬੰਦਾ ਠੇਕੇ ਤੇ ਨਹੀਂ ਹੈਗਾ। ਹੁਣ ਸ਼ਾਮ ਦਾ ਟਾਈਮ ਆ, ਮੂੰਹ ਹਨੇਰਾ ਹੋਣ ਹੋ ਗਿਆ ਬਸ। ਆਹ ਰੇਟ ਲਿਸਟ ਹੈ। ਤੇ ਲੋਕ ਪੂਰੇ ਸਿਆਣੇ ਹੋ ਗਏ, ਸਮਝਦਾਰ ਹੋ ਗਏ ਵੀ ਸਿਹਤ ਲਈ ਹਾਨੀਕਾਰਕ, ਬੋਤਲ ਤੇ ਲਿਖਿਆ ਪੜ੍ਹ ਲਿਆ ਲੋਕਾਂ ਨੇ। ਤੇ ਕੁਛ ਭਰਾ ਮੇਰੇ ਸਿਆਣੇ ਹੋ ਗਏ, ਜਿਹੜਾ ਸ਼ਹੀਦੀ ਦਿਹਾੜੇ ਚੱਲਦੇ ਆ ਪੋਹ ਦੇ ਮਹੀਨੇ 'ਚ, ਉਹਦਾ ਕਰਕੇ ਬਹੁਤ ਨੇ ਛੱਡੀ ਆ ਦਾਰੂ। ਆ ਜਮਾਂ ਇੰਗਲਿਸ਼ ਦਾਰੂ ਵੀ ਹੈ, ਦੇਸੀ ਦਾਰੂ ਵੀ ਹੈ, ਸਾਰਾ ਠੇਕਾ ਐ ਸੁੰਨਾ ਪਿਆ ਜਮਾਂ। ਇਕੱਲੇ ਕਰਿੰਦੀ ਅੰਦਰ ਕੋਈ ਘਪਲਾ ਘੁਪਲਾ ਕਰੀ ਜਾਂਦੇ ਦੋਨੇ ਜਾਣੇ। ਇੱਥੇ ਕੋਈ ਨਹੀਂ ਪੀਣ ਆਇਆ, ਕੋਈ ਲੈਣ ਨਹੀਂ ਆਇਆ।